ਮੇਰੇ ਬਿਨਾਂ ਛੋਟਾ ਰਹਿ ਗਿਆ, ਮਾਂ ਨਹੀਂ, ਬਾਪ ਨਹੀਂ, ਭੈਣਾਂ ਇੱਕ ਦੋ, ਭਾਈ ਤੇ ਇੱਕ ਰਹਿ ਗਿਆ। ਕਿੱਥੇ ਚਲੇ ਗਿਆ ਬੜਾ ਸਮਝਦਾਰ ਤਾਂ ਜੇ ਮੇਰੀ ਪੋਤੀ ਨੂੰ ਸਹੁਰੇ ਤੰਗ ਕਰਦੇ ਤੇ ਉੱਤੇ ਡਰਦੇ ਤੇ।
ਨਸ਼ੇੜੀ ਦੋਸਤਾਂ ਨੇ ਕਰਤਾ ਵੱਡਾ ਕਾਂਡ, ਅੱਧੀ ਰਾਤ ਨੂੰ ਲਾਸ਼ ਕੀਤੀ ਖੁਰਦ-ਬੁਰਦ, ਪੁਲਿਸ ਨੇ ਕੱਢੀ ਭਾਖੜਾ ਨਹਿਰ ਚੋਂ ਲਾਸ਼। ਮੋਬਾਈਲ ਰਿਪੇਅਰ ਦੀ ਦੁਕਾਨ ਤੇ ਕੰਮ ਕਰਨ ਵਾਲੇ ਇੱਕ ਨੌਜਵਾਨ ਦੀ ਲਾਸ਼ ਪੁਲਿਸ ਵੱਲੋਂ ਗੋਤਾਖੋਰਾਂ ਦੀ ਮਦਦ ਦੇ ਨਾਲ ਨਹਿਰ ਦੇ ਵਿੱਚੋਂ ਕੱਢੀ ਗਈ ਹੈ ਤੇ ਇੱਕ ਗੱਡੀ ਵੀ ਲਾਸ਼ ਦੇ ਨਾਲ ਬਰਾਮਦ ਕੀਤੀ ਗਈ ਹੈ ਤੇ ਪਰਿਵਾਰ ਨੇ ਉਸਦੇ ਹੀ ਦੋਸਤਾਂ ਤੇ ਕਤਲ ਕਰਨ ਦੇ ਇਲਜ਼ਾਮ ਲਗਾਏ ਨੇ। ਤੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੀ ਜੇ ਮੰਨੀਏ ਤਾਂ ਮ੍ਰਿਤਕ ਰਾਜਨ ਆਪਣੇ ਦੋਸਤ ਦੇ ਨਾਲ ਸ਼ਾਮ ਵੇਲੇ ਬਾਹਰ ਗਿਆ ਸੀ ਤੇ ਉਸ ਤੋਂ ਬਾਅਦ ਉਸ ਨੂੰ ਵਾਰ-ਵਾਰ ਜ਼ਿਆਦਾ ਰਾਤ ਹੋਣ ਕਰਕੇ ਘਰ ਆਉਣ ਦੇ ਲਈ ਜਦੋਂ ਫੋਨ ਕੀਤਾ ਗਿਆ ਤਾਂ ਮ੍ਰਿਤਕ ਰਾਜਨ ਦੀ ਬਜਾਏ ਉਸ ਦੇ ਦੋਸਤ ਵੱਲੋਂ ਫੋਨ ਚੁੱਕਿਆ ਗਿਆ ਤੇ ਕਦੇ ਉਸਨੇ ਕਿਹਾ ਕਿ ਉਹ ਘਰ ਨਹੀਂ ਆਏਗਾ ਤੇ ਕਦੇ ਕਿਹਾ ਕਿ ਉਹ ਕਿਸੇ ਹੋਰ ਦੋਸਤ ਨਾਲ ਚਲਾ ਗਿਆ। ਤੇ ਇਸ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਾ ਕਿ ਉਸ ਦੋਸਤ ਨੇ ਦੂਜੇ ਦੋਸਤ ਨੂੰ ਫੋਨ ਤੇ ਦੱਸਿਆ ਕਿ ਉਹ ਬੇਹੋਸ਼ ਹੈ ਤੇ ਉਸ ਨੂੰ ਗੱਡੀ ਦੇ ਰਾਹੀਂ ਕਿਤੇ ਲਿਜਾਇਆ ਗਿਆ।
ਸਰ ਜੀ, ਮੇਰੇ ਚਾਚੇ ਦਾ ਮੁੰਡਾ ਨਾ ਜੋਨੀ ਨਾਮ ਦੇ ਮੁੰਡੇ ਦੇ ਨਾਲ ਗਿਆ ਤਾਂ ਆਪਣੀ ਦੁਕਾਨ ਤੇ ਹੋਤਾ ਜੀ, ਉਹ ਕਿਸੇ ਦੀ ਦੁਕਾਨ ਤੇ ਕੰਮ ਕਰਦਾ ਤਾ ਜੀ, ਉਹਦੇ ਨਾਲ ਚਲੇ ਗਿਆ, ਉਹ ਲੈ ਕੇ ਗਿਆ ਤਾ ਜੀ ਉਸ ਨੂੰ। ਹਾਂਜੀ, ਉਸ ਤੋਂ ਬਾਅਦ ਅਸੀਂ ਰਾਤ ਪਈ ਤੇ ਫੋਨ ਕਰਿਆ ਜੀ ਵੀ ਮੇਰੀ ਮੰਮੀ ਨੇ ਵੀ ਕਿੱਥੇ ਐ ਰਾਜੂ। ਉਹ ਰਾਜੂ ਨੇ ਤਾਂ ਫੋਨ ਚੱਕਿਆ ਨਹੀਂ ਜੀ, ਉਹਦੇ ਦੋਸਤ ਨੇ ਜੋਨੀ ਨੇ ਉਹ ਚੱਕਿਆ ਤਾ ਜੀ ਫੋਨ। ਜੋਨੀ ਨੇ ਫੋਨ ਚੱਕਿਆ, ਕਹਿੰਦਾ ਮਾਸੀ ਮੇਰੇ ਕੋਲੇ ਆ, ਮੇਰੀ ਮੰਮੀ ਨੂੰ ਮਾਸੀ ਕਹਿੰਦਾ ਤਾਂ ਵੀ ਉਹ ਕਹਿੰਦਾ ਵੀ ਮੇਰੇ ਕੋਲੇ ਆ, ਅੱਜ ਆਣਾ ਨਹੀਂ ਹੈਗਾ ਇਹਨੇ ਘਰੇ। ਠੀਕ ਹੈ ਜੀ, ਉਹ ਕਹਿੰਦਾ ਵੀ ਆਣਾ ਨਹੀਂ ਤੇ ਮੰਮੀ ਨੇ ਫੋਨ ਕੱਟਤਾ ਵੀ ਚਲੋ ਅੱਗੇ ਵੀ ਘਰ ਦੇ ਬਾਹਰ ਰਹਿ ਜਾਂਦਾ ਤਾਂ। ਠੀਕ ਹੈ ਜੀ, ਤੇ ਹੁਣ ਜਦੋਂ ਅਸੀਂ ਸਵੇਰੇ ਉਹਨੂੰ ਫੋਨ ਕਰਿਆ ਜੋਨੀ ਨੂੰ, ਪਤਾ ਕਰਿਆ ਵੀ ਵੀ ਕਿੱਥੇ ਆ, ਮੇਰੀ ਮੰਮੀ ਨੇ ਫੇਰ ਫੋਨ ਕਰਿਆ ਵੀ ਆਇਆ ਨਹੀਂ ਸਾਡੇ ਘਰੇ ਉਹ। ਤੇ ਉਹ ਕਹਿੰਦਾ ਕਹਿੰਦਾ ਮਾਸੀ ਵੀ ਉਹ ਮੇਰੇ ਕੋਲ ਤੇ ਤਾਂ ਇੱਕ ਵਜੇ ਨਿਕਲ ਗਿਆ ਤਾ ਜੀ ਰਾਤ ਨੂੰ, ਕਹਿੰਦਾ ਵੀ ਮੈਨੂੰ ਨਹੀਂ ਪਤਾ। ਫਿਰ ਉਹ ਸਾਡੇ ਘਰੇ ਵੀ ਆਇਆ ਤਾਂ ਉਸ ਤੇ ਅਗਲੇ ਦਿਨੇ ਵੀ ਵੀ ਕਹਿੰਦਾ ਵੀ ਮਾਸੀ ਮੈਂ ਲੱਭ ਕੇ ਲੈ ਕੇ ਆਉਣਾ ਉਹਨੂੰ, ਵੀ ਦੇਖਦਾ ਪਤਾ ਕਰਦਾ ਵੀ ਕਿੱਥੇ ਆ ਮੈਂ। ਹਾਂਜੀ, ਇਸ ਤੋਂ ਬਾਅਦ ਅਸੀਂ ਫੋਨ ਮਿਲਾਈ ਗਏ ਜੀ, ਉਹਦਾ ਸਾਨੂੰ ਮਿਲਿਆ ਨਹੀਂ ਜੀ। ਉਸ ਤੋਂ ਬਾਅਦ ਜੋਨੀ ਨੂੰ ਫੋਨ ਕਰਿਆ ਜੀ, ਜੋਨੀ ਨੇ ਵੀ ਫੋਨ ਸੁੱਚ ਆਫ ਕਰ ਲਿਆ ਜੀ ਆਪਣਾ।
ਮਾਮਲਾ morinda ਦਾ ਹੈ, ਜਿੱਥੇ ਕਿ ਮ੍ਰਿਤਕ ਦੀ ਦਾਦੀ ਨੇ ਦੱਸਿਆ ਕਿ ਉਸਦੇ ਪੋਤੇ ਰਾਜਨ ਦੇ ਦੋਸਤ ਨੇ ਉਹਨਾਂ ਨੂੰ ਸਾਰੀ ਰਾਤ ਝੂਠ ਬੋਲਿਆ ਤੇ ਉਸ ਤੋਂ ਬਾਅਦ ਉਹ ਉਹਨਾਂ ਦੇ ਘਰ ਵੀ ਆਇਆ ਤੇ ਉਸਨੇ ਕਿਹਾ ਕਿ ਉਹ ਰਲ ਕੇ ਉਸ ਨੂੰ ਲੱਭੇਗਾ ਤੇ ਬਾਅਦ ਵਿੱਚੋਂ ਪਤਾ ਲੱਗਿਆ ਕਿ ਉਸਦੇ ਪੋਤੇ ਨੂੰ ਨਹਿਰ ਵਿੱਚ ਸੁੱਟ ਦਿੱਤਾ ਗਿਆ।
ਸਾਰਾ ਦਿਨ ਨਾ ਆਇਆ, ਸਾਢੇ ਨੌ ਵਜੇ ਅਸੀਂ ਫੋਨ ਕਰਿਆ। ਜਿਸ ਟਾਈਮ ਫੋਨ ਕਰਿਆ, ਫੋਨ ਹੀ ਨੇ ਜੋਨੀ ਨੇ ਚੱਕਿਆ। ਜਿਸ ਟਾਈਮ ਫੋਨ ਜੋਨੀ ਨੇ ਚੱਕਿਆ, ਕਹਿੰਦਾ ਉਹ ਬਾਹਰ ਗਿਆ ਹੋਇਆ।
ਵੀ ਰਾਜਨ ਤਾਂ ਬਾਹਰ ਗਿਆ ਹੋਇਆ। ਫਿਰ ਅਸੀਂ ਫਿਰ ਉਡੀਕਦੇ ਰਹੇ, ਫਿਰ ਅਸੀਂ ਗਿਆਰਾਂ ਵਜੇ ਫੋਨ ਕਰਿਆ। ਫਿਰ ਅਸੀਂ ਇਹਨੇ ਕਿਆ ਕਰਿਆ ਕਿ ਜੋਨੀ ਕਹਿੰਦਾ ਕਹਿੰਦਾ ਉਹ ਤਾਂ ਸੌਂ ਗਿਆ। ਫਿਰ ਜੋਨੀ ਨੇ ਕੰਜ ਵਾਲੇ ਫੋਨ ਕਰਿਆ ਜੱਗੀ ਨੂੰ। ਜੱਗੀ ਨੂੰ ਕਹਿੰਦਾ ਵੀ ਸ- ਰਾਜਨ ਬੇਹੋਸ਼ ਹੈ, ਵੀ ਇਹਨੂੰ ਲੈ ਕੇ ਜਾਣਾ, ਵੀ ਆਪਾਂ ਤੂੰ ਗੱਡੀ ਲਿਆ। ਰਾਜ ਉਹਨੇ ਅਹ, ਵੀ ਸਾਨੂੰ ਦੂਏ ਦਿਨ ਦੱਸਿਆ, ਜਦ ਦੱਸ ਦਿੰਦਾ ਸੀ ਗੱਡੀ ਲੈ ਜਾਂਦੇ। ਫਿਰ ਉਸ ਤੋਂ ਬਾਅਦ ਉਹਨੇ ਕਿਆ ਕਰਿਆ, ਅਮ, ਅਹ, ਕ- ਕਹਿੰਦਾ ਅਹ, ਮਾਸੀ ਉਹ ਤਾਂ ਇੱਕ ਵਜੇ ਨਿਕਲ ਗਿਆ ਮੇਰੇ ਕੋਲ ਤੇ ਕਿਸੇ ਬੰਦੇ। ਮੈਂ ਇੱਕ ਪਾਸੇ ਤੂੰ ਕਹਿੰਦਾ ਬੇਹੋਸ਼ ਹੈ, ਇੱਕ, ਅਹ, ਠੀਕ ਨਹੀਂ ਹੈ, ਇੱਕ ਪਾਸੇ ਉਹ ਕਿੱਥੇ ਨਿਕਲ ਗਿਆ? ਕਹਿੰਦਾ ਕਿਸੇ ਦੋਸਤ ਨੂੰ ਫੋਨ ਕਰਿਆ। ਮੈਂ ਕਿਹਾ ਠੀਕ ਹੈ। ਅੱਛਾ, ਫਿਰ ਉਹ ਸਾਡੇ ਘਰ ਆਇਆ, ਆਪਾਂ ਥਾਣੇ ਦਰਖਾਸਤ ਦਿੰਦੇ ਹਾਂ, ਆਪਾਂ ਰਲ ਕੇ ਕਰਦੇ ਹਾਂ, ਐ ਕਰਦੇ ਹਾਂ, ਉਹ ਕਰਦੇ ਹਾਂ। ਜੱਗੀ ਨੂੰ ਜੱਗੀ ਨੇ ਸਾਨੂੰ ਦੂਏ ਦਿਨ ਦੱਸਿਆ, ਜੇ ਉੱਦਣ ਦੱਸ ਦਿੰਦਾ ਜੀ ਫਿਰ ਤਾਂ ਸਾਡਾ ਕੋਈ ਬਣ ਜਾਂਦੀ ਗੱਲ। ਖਬਰੇ ਕਿੱਕਣਾ ਕੁੱਟਿਆ, ਕਿੱਕਣਾ ਮਾਰਿਆ। ਫਿਰ ਇਹਨਾਂ ਨੇ ਜਿਹੜੇ ਮੁੰਡੇ ਫੜੇ ਹੋਏ ਇਹਨਾਂ ਨੂੰ ਦੱਸਿਆ ਵੀ ਰੋਪੜ ਗੱਡੀ 'ਚ ਸੁੱਟਿਆ, ਇਨੋਵਾ ਗੱਡੀ 'ਚ।
ਉਧਰ ਪੁਲਿਸ ਅਧਿਕਾਰੀਆਂ ਨੇ ਗੋਤਾਖੋਰਾਂ ਦੀ ਮਦਦ ਦੇ ਨਾਲ ਲਾਸ਼ ਨੂੰ ਇੱਕ ਗੱਡੀ ਸਮੇਤ ਪੰਜਕੋਹਾ ਤੇ ਡੂਮਚੇੜੀ ਪਿੰਡ ਦੇ ਵਿਚਕਾਰ ਭਾਖੜਾ ਨਹਿਰ ਦੇ ਵਿੱਚੋਂ ਬਰਾਮਦ ਕੀਤਾ ਹੈ ਤੇ ਪੁਲਿਸ ਦੇ ਮੁਤਾਬਿਕ ਮ੍ਰਿਤਕ ਰਾਜਨ ਨੂੰ ਨਸ਼ੇ ਦਾ ਟੀਕਾ ਲਗਾਇਆ ਗਿਆ ਹੈ ਤੇ ਇਸ ਤੋਂ ਬਾਅਦ ਜਦੋਂ ਉਸ ਦੀ ਮੌਤ ਹੋ ਗਈ ਤਾਂ ਉਸ ਨੂੰ ਗੱਡੀ ਵਿੱਚ ਪਾ ਕੇ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ ਹੈ। ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦੇ ਹੋਏ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੀ ਨਿਸ਼ਾਨਦੇਹੀ ਤੇ ਲਾਸ਼ ਤੇ ਗੱਡੀ ਬਰਾਮਦ ਕੀਤੀ ਗਈ ਹੈ।
ਤੇ ਇੱਦਾਂ ਦਾ ਕਰਕੇ ਜਿਹੜਾ ਸਾਡਾ ਬੰਦਾ ਰਾਜਨ ਵਰਮਾ ਆ, ਉਹ ਘਰੋਂ ਸਤਾਰਾਂ ਤਰੀਕ ਨੂੰ ਗਿਆ ਸੀ। ਦੋ ਮੁੰਡੇ ਸੀ, ਇੱਕ ਜੋਨੀ ਤੇ ਇੱਕ ਨਾਲ ਸੀ ਉਹਦੇ ਬੂਟਾ, ਇਹ ਉਹਦੇ ਨਾਲ ਸੀਗਾ। ਉਸ ਤੋਂ ਬਾਅਦ ਇਹ ਦੋਨੇ ਜਣੇ ਨਾਲ ਲੈ ਗਏ। ਸਾਢੇ ਕੁ ਛੇ ਵਜੇ ਇਹ morinda ਆਏ। ਫਿਰ ਉਸ ਤੋਂ ਬਾਅਦ ਇਹਨਾਂ ਦਾ ਫੋਨ ਠੀਕ ਨਹੀਂ ਸੀ, ਉੱਥੋਂ ਦੇ ਕੇ ਘਰੇ ਗਏ। ਮਾਨਖੇੜੀ ਤੋਂ ਇਹਨਾਂ ਨੇ ਦਾਰੂ ਲੈ ਕੇ ਪੀਤੀ ਰਾਤ ਨੂੰ। ਫਿਰ ਉਹਦੇ ਕਿਤੇ ਦੱਸਦੇ ਵੀ ਨਸ਼ੇ ਦਾ ਟੀਕਾ ਲਾਇਆ ਜੋਨੀ ਨੇ, ਤੇ ਇਨ ਬਿਟਵੀਨ ਥੋੜ੍ਹੇ ਚਿਰ ਬਾਅਦ ਉਹਦੀ death ਹੋ ਗਈ, ਜੋ ਹੁਣ ਸਾਡੇ ਤਫਤੀਸ਼ ਦੇ ਵਿੱਚ ਆਇਆ ਵਾ, ਕਿਉਂਕਿ ਅਸੀਂ ਬੰਦੇ ਦੋ ਗ੍ਰਿਫਤਾਰ ਕਰ ਲਏ ਆ। ਤੇ ਉਸ ਤੋਂ ਬਾਅਦ ਇਹਨਾਂ ਕੋਲ ਗੱਡੀ ਸੀਗੀ ਇੱਕ ਜੋਨੀ ਦੀ, ਉਹ ਇੱਥੇ ਜਸਵੀਰ ਜੱਸੀ ਹੈ, ਗੁਰਪ੍ਰੀਤ ਸਿੰਘ ਉਰਫ ਜੱਸੀ, ਉਹਦੇ ਘਰੇ ਖੜ੍ਹੀ ਸੀ। ਉਹ ਲਿਆ ਕੇ ਰਾਤ ਨੂੰ ਇਹਨੇ ਫਿਰ ਡੇਢ ਦੋ ਕੁ ਵਜੇ ਉਹਨੂੰ ਵਿੱਚ ਧੱਕਾ ਦੇ ਦਿੱਤਾ ਨਹਿਰ ਦੇ। ਤੇ ਦੋ ਬੰਦੇ ਅਸੀਂ ਗ੍ਰਿਫਤਾਰ ਕਰ ਲਏ। ਅੱਜ ਉਹ ਪੁਲਿਸ ਰਿਮਾਂਡ ਅਧੀਨ ਹੈ ਤੇ ਉਹਨਾਂ ਦੇ ਇਕਸ਼ਾਫ ਦੇ ਉੱਤੇ ਫਿਰ ਅਸੀਂ ਅੱਜ ਇਹ ਜਿਹੜੀ ਬੋਡੀ ਆ ਉਹ ਰਿਕਵਰ ਕਰਾਈ ਹੈ। ਉਹ ਹੁਣ ਬੋਡੀ ਵੀ ਰਿਕਵਰ ਹੋ ਗਈ ਹੈ ਤੇ ਗੱਡੀ ਵੀ।
ਗੱਡੀ ਵੀ ਰਿਕਵਰ ਹੋ ਗਈ ਜੀ ਤੇ ਬੋਡੀ ਵੀ।
ਇਹ ਮੇਰੀ ਹਾਜ਼ਰੀ 'ਚ ਆਪਣੇ ਰਜਿੰਦਰ ਕੁਮਾਰ ਸਾਡੇ ਸਬ ਇੰਸਪੈਕਟਰ ਹੈ, ਇਹਨਾਂ ਨੇ ਮਤਲਬ ਮੇਰੀ ਬਤੌਰ ਡਿਊਟੀ ਮੈਜਿਸਟਰੇਟ ਇੱਥੇ ਡਿਊਟੀ ਲੱਗੀ ਸੀਗੀ ਅਤੇ ਮੇਰੀ ਹਾਜ਼ਰੀ 'ਚ ਹੀ ਇਹਨਾਂ ਨੇ ਇੱਥੇ ਅੱਜ ਸਾਰਾ ਕ੍ਰੇਨ ਮੰਗਵਾ ਕੇ, ਗੋਤਾਖੋਰ ਗੋਤਾਖੋਰ ਮੰਗਵਾ ਕੇ, ਵੀਡੀਓਗ੍ਰਾਫੀ ਕਰਾ ਕੇ ਉਹਦੀ ਕੋਈ ਇਹ ਸਤਾਰਾਂ ਤਰੀਕ ਦੀ ਕੋਈ ਮੈਨੂੰ ਲੱਗਦਾ ਇਹਨਾਂ ਦਾ ਕੋਈ ਵਾਕਿਆ ਸੀਗਾ ਜਿਹੜਾ ਕੋਈ ਅੰਦਰ ਨਹਿਰ ਦੇ ਵਿੱਚ ਮਤਲਬ ਕਾਰ ਦੇ ਸਮੇਤ ਇਹ ਡੈੱਡ ਬੋਡੀ ਮਿਲੀ ਹੈ, ਮੇਰੀ ਹਾਜ਼ਰੀ 'ਚ ਮਿਲੀ ਵੀ ਹੈ।
ਫਿਲਹਾਲ ਪੁਲਿਸ ਨੇ ਲਾਸ਼ ਦਾ ਪੋਸਟਮਾਰਟਮ ਕਰਵਾਉਣ ਦੇ ਲਈ ਭੇਜ ਦਿੱਤਾ ਹੈ ਤੇ ਰਿਪੋਰਟ ਆਉਣ ਤੋਂ ਬਾਅਦ ਹੀ ਸਾਰੀ ਤਸਵੀਰ ਸਾਫ਼ ਹੋ ਸਕੇਗੀ ਕਿ ਆਖਿਰ ਮ੍ਰਿਤਕ ਦੀ ਮੌਤ ਕਿਸ ਕਾਰਨ ਹੋਈ ਹੈ। ਤੇ ਪੁਲਿਸ ਨੇ ਦੋ ਲੋਕਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੋਇਆ ਹੈ ਤੇ ਉਹਨਾਂ ਤੋਂ ਪੁੱਛਗਿੱਛ ਲਗਾਤਾਰ ਜਾਰੀ ਹੈ। Jagbani ਟੀਵੀ ਲਈ ਅਮਰਜੀਤ ਧੀਮਾਨ ਦੀ ਰਿਪੋਰਟ।